ਹਲਕਾ ਖਡੂਰ ਸਾਹਿਬ ਦੇ ਪਿੰਡ ਖੁਆਸਪੁਰ ਦੀ ਲੜਕੀ ਜਸਪ੍ਰੀਤ ਕੌਰ ਨੇ ਪਲੱਸ 1 ਕਲਾਸ ਦੀ ਵਿਦਿਆਰਥਣ ਸ਼ਹੀਦ ਮਹਾਸ਼ਾ ਰਾਜਪਾਲ ਸੀਨੀਅਰ ਸੈਕੰਡਰੀ ਸਕੂਲ ਫਤਿਹਾਬਾਦ ਦੀ ਵਿਦਿਆਰਥਣ ਨੇ ਨੈਸ਼ਨਲ ਸਟਾਈਲ ਕਬੱਡੀ ਅੰਡਰ 17 ਸਾਲ, ਜੋ ਕਿ ਜੈਪੁਰ ਰਾਜਸਥਾਨ ਵਿੱਚ ਕਰਵਾਈਆਂ ਗਈਆਂ, ਜਿਸ ਵਿੱਚ ਪੰਜਾਬ ਨੇ ਨੈਸ਼ਨਲ ਕਬੱਡੀ ਵਿੱਚੋਂ ਦੂਜਾ ਸਥਾਨ ਪ੍ਰਾਪਤ ਕੀਤਾ। ਜਸਪ੍ਰੀਤ ਕੌਰ ਦੇ ਪਿੰਡ ਖੁਆਸਪੁਰ ਪਹੁੰਚਣ ਤੇ ਪਿੰਡ ਵਾਲਿਆਂ ਨੇ ਹਾਰ ਪਾ ਕੇ ਸਵਾਗਤ ਕੀਤਾ। ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਜਸਪ੍ਰੀਤ ਕੌਰ ਹੈ। ਮੈਂ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਫਤਿਹਾਬਾਦ ਦੀ ਵਿਦਿਆਰਥਣ ਹਾਂ ਅਤੇ ਮੈਂ ਕਬੱਡੀ ਵਿੱਚ ਕਬੱਡੀ ਦੀ ਵਧੀਆ ਪਲੇਅਰ ਹਾਂ ਅਤੇ ਮੈਨੇ 17 ਕਬੱਡੀ ਦੇ ਵਿੱਚ ਅਸੀਂ ਗਏ ਸੀਗੇ ਨੈਸ਼ਨਲ ਖੇਡਣ ਰਾਜਸਥਾਨ ਜੈਪੁਰ ਵਿੱਚ ਇਹ ਗੇਮਸ ਹੋਈਆਂ। ਇਹਦੇ ਵਿੱਚ 29 ਸਟੇਟਸ ਆਈਆਂ, ਜਿਹਦੇ ਵਿੱਚ ਕਿ ਪੰਜਾਬ ਦੀ ਸੈਕਿੰਡ ਪੋਜੀਸ਼ਨ ਆਈ। ਇਸ ਦੇ ਵਿੱਚ ਅਸੀਂ ਫਾਈਨਲ ਵਿੱਚ ਗਏ। ਉਸ ਤੋਂ ਬਾਅਦ ਫਾਈਨਲ ਅਸੀਂ 5-7 ਪੁਆਇੰਟਾਂ ਨਾਲ ਲੂਜ਼ ਕਰਕੇ ਅਸੀਂ ਸੈਕਿੰਡ ਪੋਜੀਸ਼ਨ ਲਈ।
ਕਿਹੜੇ ਸਕੂਲ ਦੇ ਪੜ੍ਹਦੇ ਤੁਸੀਂ?
Government senior secondary school Fatehabad. ਸਾਡੇ ਸਰ ਬਹੁਤ ਮਿਹਨਤੀ ਆ, ਇਹਨਾਂ ਕਰਕੇ ਮੈਂ ਅੱਜ ਇਸ ਮੁਕਾਮ 'ਤੇ ਪਹੁੰਚੀ ਹਾਂ। ਜੇ ਇਹ ਨਾ ਹੁੰਦੇ ਤਾਂ ਸ਼ਾਇਦ ਮੈਨੂੰ ਵੀ ਕੋਈ ਨਾ ਜਾਣਦਾ ਹੁੰਦਾ। ਇਸ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਸ਼ਾਇਦ ਇਹ ਸ਼ਬਦ ਵੀ ਇਹਨਾਂ ਲਈ ਬਹੁਤ ਛੋਟਾ ਹੈ।
ਮਹਿਸੂਸ ਹੁੰਦਾ ਤੁਹਾਨੂੰ ਕਿ ਤੁਹਾਡੀ ਬੇਟੀ ਜਿੱਤ ਕੇ ਆਈ ਹੈ?
ਸਰ, ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਵਾ ਵੀ ਸਾਡੀ ਬੇਟੀ ਜਿੱਤ ਕੇ ਆਈ ਹੈ। ਸਾਨੂੰ ਕਹਿੰਦੇ ਵੀ ਕਈ ਰਿਸ਼ਤੇਦਾਰ ਵੀ ਕਹਿੰਦੇ ਆ ਕਿ ਵੀ ਬੱਚਿਆਂ ਨੂੰ ਇੰਨਾ ਪੜ੍ਹਾਈ ਜਾਂਦੀ ਆ, ਵੀ ਐਵੇਂ ਗਰੀਬੀ ਹੈ ਘਰ ਦੇ ਵਿੱਚ, ਵੀ ਇੰਨਾ ਸਪੋਰਟ ਬੱਚਿਆਂ ਨੂੰ ਕਰਦੇ ਆ। ਬਸ ਸਰ, ਮੈਂ ਹੋਰ ਕੁਛ ਨਹੀਂ ਕਰ ਸਕਦੀ।
ਹਾਂਜੀ, ਇਹ ਸਾਡੇ ਜਸਪ੍ਰੀਤ ਕੌਰ ਆ ਜੀ, ਸਾਡੇ ਮਹਾਸ਼ਾ ਰਾਜਪਾਲ ਸੀਨੀਅਰ ਸੈਕੰਡਰੀ ਸਕੂਲ ਦੀ ਪਲੱਸ 1 ਦੀ ਵਿਦਿਆਰਥਣ ਆ। ਇਹ ਨੈਸ਼ਨਲ ਜਿਹੜੀਆਂ ਹੋਈਆਂ ਜੈਪੁਰ 'ਚ, ਰਾਜਸਥਾਨ 'ਚ ਹੋਈਆਂ, ਅੰਡਰ 17 ਗਰਲਸ, ਉਹਦੇ ਵਿੱਚ ਨੈਸ਼ਨਲ ਖੇਡ ਕੇ ਆਈ ਆ ਜੀ। ਇਹਦੇ ਵਿੱਚ 29 ਸਟੇਟਾਂ ਜਿਹੜੀਆਂ ਇਹਨੇ ਜਿਵੇਂ ਬੱਚੇ ਨੇ ਦੱਸਿਆ 29 ਸਟੇਟਾਂ ਆਈਆਂ ਜਿਹਦੇ ਵਿੱਚ ਪੰਜਾਬ ਜਿਹੜਾ ਫਾਈਨਲ 'ਚ ਪਹੁੰਚ ਕੇ ਦੂਸਰੇ ਨੰਬਰ 'ਤੇ ਰਿਹਾ। ਅਤੇ ਇਹਦੇ ਵਿੱਚ ਮੈਂ ਚਲੋ ਦੱਸਣਾ ਚਾਹੁੰਦਾ ਕਿ ਜਿਵੇਂ ਅੱਗੇ ਭਾਜੀ ਨੂੰ ਪੁੱਛਿਆ ਸੀ ਕਿ ਬੱਚਿਆਂ ਨੂੰ ਮਿਹਨਤ ਸਾਡੀ ਦੋ ਟਾਈਮ ਚੱਲਦੀ ਆ ਜੀ, ਸਵੇਰੇ ਵੀ ਅਤੇ ਸ਼ਾਮੀ ਵੀ। ਨਾ ਅਸੀਂ ਜੂਨ ਦੇ ਵਿੱਚ ਕਦੇ ਛੁੱਟੀ ਕੀਤੀ ਆ, ਉਹ ਵੀ ਦੋਵੇਂ ਟਾਈਮ ਚੱਲਦੀ ਰਹਿੰਦੀ ਆ। ਇਹ ਸਾਡੇ ਬੱਚਿਆਂ ਦੇ ਇੱਥੋਂ ਤਾਈਂ ਪਹੁੰਚਣ ਵਿੱਚ ਮੈਂ ਮੰਨਦਾ ਕਿ ਸਾਡੇ ਮੈਡਮ ਪ੍ਰਿੰਸੀਪਲ ਪਰਵਿੰਦਰ ਕੌਰ, ਉਹਨਾਂ ਦਾ ਬੜੀ ਸਪੋਰਟ ਆ, ਸਾਨੂੰ ਬੜਾ ਯੋਗਦਾਨ ਆ। ਅਤੇ ਜਿਵੇਂ ਅੱਗੇ ਦੱਸਿਆ ਕਿ ਟੀਮ ਟੀਮ ਦਾ ਇੱਕ ਟੀਮ ਸਪੋਰਟ ਹੁੰਦੀ ਹੈ ਸਾਰੀ। ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਕਮਲਜੀਤ ਸਿੰਘ ਧੰਜੂ ਅਤੇ ਸਾਡੇ ਸਪੋਰਟਸ ਕੋਆਰਡੀਨੇਟਰ, ਜ਼ਿਲ੍ਹਾ ਕੋਆਰਡੀਨੇਟਰ ਯੁਵਰਾਜ ਸਿੰਘ ਜੀ, ਸਾਡੇ DM Maninder Singh ji, ਮੇਰੇ ਨਾਲ ਗੁਰਦੇਵ ਸਿੰਘ ਹੋਣੀ ਆ, ਡਾਕਟਰ ਸਾਹਿਬ ਆ, ਇਹਨਾਂ ਸਾਰੇ ਬੰਦਿਆਂ ਦੀ ਬੜੀ ਸਪੋਰਟ ਆ, ਕਿਉਂਕਿ ਟੀਮ ਵਰਕ ਆ, ਟੀਮ ਦੇ ਨਾਲ ਹੀ ਚੱਲਿਆ ਜਾਂਦਾ। ਬਾਕੀ ਸਾਰਾ ਸਟਾਫ ਵੀ ਸਾਨੂੰ ਬੜੀ ਸਪੋਰਟ ਕਰਦਾ। ਫਿਰ ਬੱਚਿਆਂ ਦੇ ਪੇਰੈਂਟਸ ਆ, ਮਾਂ ਪਿਓ ਆ, ਉਹ ਵੀ ਬੜਾ ਵਿਸ਼ਵਾਸ ਕਰਦੇ ਆ, ਕਿਉਂਕਿ ਬੱਚਿਆਂ ਨੂੰ, ਕੁੜੀਆਂ ਨੂੰ ਲੈ ਕੇ ਜਾਣਾ ਉਹ ਵੀ ਬੜੇ ਵਿਸ਼ਵਾਸ ਦੀ ਗੱਲ ਆ। ਅਤੇ ਕਦੇ ਇਹਨਾਂ ਨੇ ਮੈਨੂੰ ਨਹੀਂ ਕਿਹਾ ਵੀ ਕਿੱਥੇ ਲੈ ਕੇ ਚੱਲੇ, ਹਰ ਇੱਕ ਜਗ੍ਹਾ ਜਿੱਥੇ ਲੈ ਕੇ ਜਾਣਾ ਬੜਾ ਸਪੋਰਟ ਕਰਦੇ ਆ। ਸੋ ਇਹਨਾਂ ਸਾਰਿਆਂ ਦੀ ਮਿਹਨਤ ਨਾਲ ਹੀ ਜਿਹੜਾ ਸਫਲ ਹੋ ਸਕਿਆ ਜੀ ਇੱਥੋਂ ਤੱਕ ਪਹੁੰਚਣਾ।